ਜੀ ਜੀ ਬੇਅਦਕੀ ਕਰਦਾ ਹੈ ਉਹਦੇ ਕਰਦੇ ਕਹਿਣ ਲੱਗ ਜਾਂਦੀ ਹੈ ਜੀ ਸਾਡਾ ਤਾਂ ਮੈਨੂੰ ਨਹੀਂ ਆਉਂਦਾ ਮੈਂਕੀ ਅਪਸਰ ਦਾ ਉਹ ਮੈਂ ਕੋਈ ਸਹਿਜਿਆ ਕਹਿਣਾ ਨਹੀਂ ਚਾਹੂੰਗਾ ਕਿ ਮੈਂਕੀ ਅਪਸਰ ਦਾ ਹੋਰ ਬਹੁਤ ਕੁਝ ਕੰਮ ਹੈ ਜਿਹੜੇ ਉਹ ਕਰ ਸਕਦੇ ਉਹ ਕਿਉਂ ਨਹੀਂ ਕਰਦਾ ਸਰ ਇਹਦੇ ਪਰ ਕਾਨੂੰਨ ਬਣਾਉਣ ਦੀ ਗੱਲ ਕਰੋ ਇਹ ਸਿਰਫ ਇੱਕ ਬਹਾਨਾ ਹੈ ਕਿ ਦੇ ਉੱਤੇ ਕਾਨੂੰਨ ਬਣਨਾ ਚਾਹੀਦਾ ਹੈ ਜਿਹੜਾ ਸਾਡੇ ਸਿੱਖ ਧਰਮ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਦੁੱਤੀ ਕਰੂਗਾ ਉਸ ਦੇ 312 ਪੰਨਾ ਹੋਣਾ ਹੈ। ਤੁਸੀਂ ਆਵਾਜ਼ ਸਤਿ ਤੁਸੀਂ ਲੋਕ ਸਭਾ ਚੋਂ ਆਵਾਜ਼ ਆ। ਸਭ ਤੋਂ ਪਹਿਲਾਂ ਮੈਂ ਆਵਾਜ਼ ਇਸ ਵਾਸਤੇ ਉਠਾਉਂਦਾ ਤਾਂ ਸਾਡੀ ਤਰ੍ਹਾਂ ਤੁਸੀਂ ਜਿੱਤ ਬਰਾਬਰ ਕੀਤੀ ਹੈ ਸਾਹਮਣੇ ਪਹਿਲਾਂ ਤੁਹਾਡਾ ਕਿਹੜਾ ਕੰਮ ਹੋਊਗਾ ਫਰੀਦਪੁਰ ਲੋਕਾਂ ਦੇ ਲਈ ਕਿਹੜਾ ਮੁੱਖ ਮੁੱਖ ਦੇਖੋ ਹਾਲੇ ਮੈਂ ਇਨਾਂ ਨਾਲ ਮੀਟਿੰਗ ਕਰੂੰਗਾ ਆਪਣੇ ਹਲਕੇ ਦੇ ਲੋਕਾਂ ਨਾਲ ਜੋ ਇਹ ਸੇਵਾ ਲਾਉਣਗੇ ਪਹਿਲ ਦੇ ਅਧਾਰ ਤੇ ਇਹ ਕੰਮ ਕਰਦਾ ਮੰਨੂਗਾ ਮੈਂ ਉਹ ਕੰਮ ਬਸ ਜੀ ਤੁਸੀਂ ਸਾਹ ਓ ਨਿਹਾਲ ਸਾਹਿਬ ਦੇ ਤੁਸੀਂ ਪੰਥਕ ਰਾਜਨੀਤੀ ਦੇ ਵਿੱਚ ਵੀ ਮਾਇਨੇ ਲੈ ਕੇ ਜਾਂਦੇ ਜਿਹੜੇ ਸਾਡੇ ਕੋਲ ਆ ਦੇ ਨਾਲੇ ਵਿੱਚ ਪਾਪਾ ਫਰੀਕੇ ਜਾਉਂ ਚਾਲੇ ਜਿਹੜੇ 35 40 ਸਾਲ ਤੋਂ ਜਿਨ੍ਹਾਂ ਦੀ ਆਵਾਸ ਤੱਬ ਕੀ ਸੀ ਤਵੀ ਹੋਈ ਆਵਾਜ਼ ਅੱਜ ਫਰੀਂਕ ਕੋਟ ਸਿੱਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਦੁਬਾਰਾ ਉਠਾਈ ਹੈ ਬਲ ਬਖਸ਼ਾਇ ਉਹ ਆਵਾਜ਼ ਨੂੰ ਅਸੀਂ ਕੱਲਾ ਐਮਪੀ ਤੱਕ ਨਹੀਂ ਸੀ ਮਤ ਅਸੀਂ ਬਹੁਤ ਕੁਝ ਕਰਾਂਗੇ ਅਸੀਂ ਆਹ ਫਾਈ ਇਲੈਕਸ਼ਨ ਵੀ ਲੜਾਂਗੇ ਕਿੰਨੇ ਸੀਟਾਂ ਤੋਂ ਇੱਕ ਤਾਂ ਸਾਡੇ ਨਾਲ ਹੀ ਕੈਂਡੀਡੇਟ ਬਰਨਾਲੇ ਤੋਂ ਜੀ ਨੌਸਟਾ ਜੀ ਅਜੂ ਦਾ ਪਰਵਾਰ ਹਾਂ ਜੀ ਮੇਰਾ ਬਾਬਾ ਨਾਨਕ ਤੋਂ ਭਾਈ ਸਭ ਨਹੀਂ ਜੀ ਬੜੇ ਉੱਪਰ ਨਾਲੇ ਅੱਛਾ ਬਰਨਾਲੇ ਤੋਂ ਨਾਲੇ ਤੋਂ ਹੀ ਲੜਨਗੇ ਅਗੋਂ ਸੁਵਿੰਦਰ ਸਿੰਘ ਦੀ ਬਾਕੀ ਵੀ ਅਸੀਂ ਲਾਗ ਕਰਾਂਗੇ ਅਸੀਂ ਮਤਲਬ ਕੱਲਾ ਐਮਪੀ ਤੱਕ ਨਹੀਂ ਰਹਿਣਾ ਅਸੀਂ ਕੌਮ ਦੀ ਗੱਲ ਹੈ ਜਿਹੜੀ ਉਹ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ ਜੇ ਮਹਾਰਾਜ ਨੇ ਸਾਨੂੰ ਸ੍ਰੀਵੰਦ ਲਈ ਲੈਣੀ ਤਾਂ ਸਾਨੂੰ ਜ਼ਰੂਰ ਬਣ ਬੱਥਾ ਖਾਸਾ ਜੀ ਕਿਸੇ ਪਾਰਟੀ ਨਾਲ ਅਲਾਈਂਸ ਕਰਨ ਬਾਰੇ ਕੋਈ ਵਿਚਾਰਤਾ ਰਹੀ ਹੈ ਲੈਂਸ ਦੀ ਕਿ ਸਾਡਾ ਕਿਸੇ ਨਾਲ ਲੈਂਸ ਨਹੀਂ ਕਿਉਂਕਿ ਸਿੱਖ ਜਿਹੜੀ ਸੋਚ ਵਾਲੀ ਹੈ ਉਹ ਕੋਈ ਕਾਮਯਾਬ ਪਾਰਟੀ ਨਹੀਂ ਹੈ ਬਾਤ ਲਾਣ ਵਾਲੇ ਹੋਰ ਸੋਚ ਵਾਲਿਆਂ ਨਾਲ ਖਾਸਾ ਜੀ ਜਿਹੜੇ ਅੱਗੇ ਜਿਹੜੀ ਰਣਨੀਤੀ ਜਿਹੜੀ ਉਹ ਕਰਦੇ ਨੇ ਉਹ ਜਰੂਰ ਹੈ ਮੇਰਾ ਜੀ ਮੇਰਾ ਜੀ ਪੰਜਾਬ ਦੇ ਲੋਕਾਂ ਦੇ ਸਭ ਨੂੰ ਬਿਲਕੁਲ ਮੈਂ ਇਹ ਚਾਹੁੰਦਾ ਹਾਂ ਵੀ ਪੰਜਾਬ ਦੇ ਦੇਸ਼ ਤੱਕ ਹਨ ਭਈ ਇਹ ਜਿਹੜਾ ਸਰਬਾ ਨਹੀਂ ਕੰਮ ਕਰਦਾ ਹੈ ਤਾਂ ਯੂਨਾਈਟਿਡ ਸਟੇਟਸ ਕਿਉਂ ਨਹੀਂ ਨਾ ਬੱਸ ਸਾਧ ਸਿਰਫ ਮੰਗ ਇਹ ਸਾਡੀ ਭਈ ਜੋ ਸਾਡੇ ਰਾਜ ਹੈ ਕੋਈ ਹਿੰਦੂ ਰਾਜਸਥਾਨ ਹਿਮਾਚਲ ਹਰੇਕ ਸਟੇਟ ਦਾ ਆਪਣਾ ਕੁਝ ਹੋਣਾ ਚਾਹੀਦਾ ਹੈ ਅਸੀਂ ਸਿਰਫ ਐਨੀਕ ਮੰਗ ਕਰਦੇ ਆਂ ਅਸੀਂ ਕੋਈ ਆਦਾਨ-ਪ੍ਰਦਾਨ ਕਰਦੇ ਅਸੀਂ ਹੋਰ ਕੋਈ ਗੱਲ ਨਹੀਂ ਕਰਦੇ ਜਿਵੇਂ ਹੁਣ ਵੀ ਹੈ ਜਿਵੇਂ ਕਿ ਰਾਜਸਥਾਨ ਦੇ ਚਹੌਰ ਹੈ ਸੰਗੀਰ ਦੀ ਹੋਰ ਹੈ ਅਸੀਂ ਹੋਰ ਕਈ ਆਪਣੇ ਅਧਿਕਾਰ ਦੇ ਮੁੱਦਿਆਂ ਤੇ ਹੋਰ ਕਈ ਮੁੱਦਿਆਂ ਤੇ ਅਸੀਂ ਚਾਹੁੰਦੇ ਆਂ ਵੀ ਜਿਹੜਾ ਸਾਡਾ ਪੰਜਾਬ ਦਾ ਕਾਨੂੰਨ ਹੈ ਸਾਨੂੰ ਅਧਿਕਾਰ ਮਿਲੇ ਇਸੀ ਆਪਣਾ ਕਾਨੂੰਨ ਆਪ ਬਣਾਇਓ ਪਰ ਇਸ ਦੇਸ਼ ਦੇ ਵਿੱਚ ਹੈ ਕਿ ਆਟੋ ਹੋ ਕੇ ਨਹੀਂ ਡੈਮੋਕਰੇਟਿਕ ਵੀ ਹਾਡਾ ਨਾ ਬਰਨਾਲੇ ਤੋਂ ਦਿੱਤਾ ਗਤੀ ਤੋਂ ਦੇ ਬਰਨਾਲੇ ਤੋਂ ਨੌਸਮ ਹੈ ਸਭ ਤੋਂ ਪਹਿਲਾਂ ਤਾਂ ਆਜੀ ਸਰਦ ਕੋਈ ਬੋਲਦਾ ਸਾਹਿਬ ਸ਼੍ਰੀ ਗੁਰੂ ਨਾਨਕ ਸਮਰਦਾਤਾ ਨਾ ਵਾਦੀ ਜੀ ਸਮਾਏ ਮੈਂ ਦਰਸ ਕਰਦੇ ਭਾਈ ਜੀ ਸਿੰਘ ਪੰਚਪੰਸਰੇ ਭਾਈ ਜੀ ਸਿੰਘ ਸੋਚਣਾ ਕਿ ਕੀ ਕਿਸ ਬਸਮਾਹੀ ਹੈ ਅੱਜ ਉਹ ਭਾਈ ਜੀ ਸਿੰਘ ਜਿਹੜੇ ਬੋਤਾ ਜੀ ਸੰਗੀ ਸਮੂਹ ਨੂੰ ਸਾਡੇ ਪਰਿਵਾਰ ਦੇ ਮੈਂ ਕਰਨੇ ਜੋ ਉਹਨਾਂ ਨੇ ਗੱਲ ਰੱਖੀ ਹੈ ਆਪਾਂ ਪਰਿਵਾਰ ਚ ਵਧੀਆ ਤਰੀਕੇ ਨਾਲ ਗੱਲ ਸੰਭਾਲਦੇ ਲੇਟ ਹੋਣ ਦਾ ਗੱਲ ਕਿਤੇ ਮੀਡਲ ਲੇਟ ਦੇ ਅੰਦਰ ਸੇਜ ਬਹੁਤ ਹੈਲਪਫੁਲ ਵੀ ਸੀ ਨਾ ਕੋਈ ਇਹ ਟੱਪਾ ਹੁੰਦਾ ਨਹੀਂ ਹੈ ਬਹੁਤ ਫੋਰਟ ਰੈਟਿੰਗ ਸੀ ਬਹੁਤ ਪ੍ਰਸ਼ਾਸਨ ਨੇ ਡੀਸੀ ਸਾਹਿਬ ਨੇ ਸਾਨੂੰ ਬਹੁਤ ਕਾਪਰੇਟ ਕੀਤਾ ਬਹੁਤ ਮੈਂ ਭਾਈ ਅਮਰਪਾਲ ਸਿੰਘ ਜੀ ਇੱਥੇ ਆ ਗਏ ਅਮਰਪਾਲ ਸਿੰਘ ਜੀ ਦੇ ਰਿਹਾਈ ਨੂੰ ਦੇ ਕੇ ਤਾਂ ਮੈਂ ਇਹ ਕਹਿਣਾ ਚਾਹਾਂਗਾ ਵੀ ਉਹਨਾਂ ਨੇ ਕੋਈ ਐਸਾ ਫਿਕਸ ਨਹੀਂ ਕੀਤਾ ਉਹਨਾਂ ਤੋਂ ਕੋਈ ਨਹੀਂ ਬਾਬਾ ਜੀ ਉਹਨਾਂ ਸਾਹਮਣੇ ਕੋਈ ਯਾਮ ਨਹੀਂ ਬਰਾਮਤ ਰਿਹਾ ਕੋਈ ਉਹਨਾਂ ਦੇ ਕਿਸੇ عمر ਦੀ ਸਿਕਮਟ ਵਸੇ ਇੱਕ ਮਿੰਟ ਦੇ ਬੰਦ ਕਰ ਬ੍ਰੇਕ ਮਟ ਦੇ ਉਹਨਾਂ ਨੂੰ ਤੁਗਫਰੂਦ ਇਸ ਕਰਨਾ ਕਿ ਉਹ ਪੰਜਾਬ ਦੀ ਜਵਾਨੀ ਨੂੰ ਨਸ਼ਾ ਘਟਾਉਣਾ ਚਾਹੁੰਦੇ ਸੀ ਤੇ ਉਸੇ ਕੰਮ ਕਰਕੇ ਐਨਐਸਸੀ ਨੂੰ ਬਹੁਤ ਗਲਤ ਜਨ ਹੈ ਐਨਐਸਸੀ ਰਾਕੇ ਉਹਨਾਂ ਨੂੰ ਜੀਤੂ ਜੀਤੀ ਸੀ ਬੜੇ ਸੋਹਣਿਆ ਬਾਤ ਸ੍ਰੀਆ